ਦੋਸਤੋ, ਤਿੰਨ ਜਾਨਵਰ ਤੁਹਾਨੂੰ ਨੁਕਰੇ ਦਿਖਾਉਣੇ ਆ ਜੋ ਸੇਲ ਤੇ ਆ। ਇੱਕ ਮਾਰਵਾੜੀ ਘੋੜਾ ਗਾ, ਉਹਦੇ ਵੀ ਦਰਸ਼ਨ ਕਰਾਵਾਂਗੇ, ਉਹ ਵੀ ਤੁਹਾਨੂੰ ਵੀਡੀਓ 'ਚ ਦਿਖਾਵਾਂਗੇ। ਤੇ ਇੱਕ ਘੋੜੀ, ਇੱਕ ਵਛੇਰਾ ਤੇ ਇੱਕ ਵਛੇਰੀ, ਤਿੰਨੇ ਜਾਨਵਰ ਨੁਕਰੇ ਸੇਲ ਤੇ ਆ। ਆਪਾਂ ਕਰਦੇ ਆ ਭਰਾ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਬਹੁਤ ਵਧੀਆ ਜੀ, ਆਪਣੇ ਦੱਸੋ ਜੀ।
ਤੇ ਇਹ ਨੁਕਰੀ ਘੋੜੀ ਬਾਰੇ ਦਿਓ ਜੀ ਪਹਿਲਾਂ ਤਾਂ ਡਿਟੇਲ।
ਇਹ ਨੁਕਰੀ ਘੋੜੀ ਵੀਰੇ, ਉਮਰ ਹੈ ਇਹਦੀ 6 6.5 ਸਾਲ ਜੀ।
ਅੱਛਾ ਜੀ।
60.5 ਇੰਚ ਹਾਈਟ ਹੈ ਜੀ।
ਠੀਕ ਹੈ ਜੀ।
ਤੇ ਇਹ ਨਾਲ ਖੜੀ ਹੈ, ਇਹਦੀ ਬੱਚੀ ਹੈ ਜੀ।
ਇਹਦੇ ਪਹਿਲੇ ਪਾਸੇ ਜੋ ਖੜੀ ਇਹਦੀ ਬੱਚੀ ਆ।
ਹਾਂਜੀ ਹਾਂਜੀ, ਇਹਦੀ ਬੱਚੀ ਹੈ ਜੀ।
ਠੀਕ ਹੈ।
ਹੁਣ ਇਹਨੂੰ ਗੱਭਣ ਕਰਾਈ ਹੈ, 3 ਦਿਨ ਹੋਏ ਹੈ ਜੀ। ਰੋਲੀ ਵਾਲੇ ਦਾ ਬੱਚਾ ਹੈ, ਉਸ ਤੋਂ ਗੱਭਣ ਹੈ ਜੀ।
ਰੌਲੀ ਵਾਲੇ ਅਰਜਨ ਦਾ ਬੱਚਾ, ਉਹਦੇ ਤੋਂ ਗੱਭਣ ਹੋਈ ਵੀ ਹੈ।
ਹਾਂਜੀ ਹਾਂਜੀ, ਹਾਂ, ਮੇਟ ਹੋਈ ਹੈ ਹੁਣੇ 3 ਦਿਨ ਹੀ।
ਮੇਟ ਹੋਈ ਵੀ ਆ, 3 ਦਿਨ ਹੋ ਗਏ ਵੀ ਚੈੱਕ ਹੋ ਜੂ ਫੇਰ ਗਾਂਹ ਜਾ ਕੇ ਅੱਗੇ 30-35 ਦਿਨਾਂ ਤੇ ਚੈੱਕ ਹੋ ਜੂ ਦੋਸਤੋ, ਮੇਟ ਹੋਈ ਵੀ ਆ।
ਹਾਂ, ਚੈੱਕ ਹੋਊਗੀ ਗਾਂ ਜਾ ਕੇ। ਹਾਂਜੀ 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 ਹਾਂਜੀ, ਮੇਟ ਹੋਈ ਹੋਈ ਹੈ। ਘੋੜੀ ਦੀ ਧੌਣ, ਬੇਲਾ ਬੁੱਲਾ ਬਹੁਤ ਚੰਗਾ ਜੀ, ਬੱਚੇ ਬਹੁਤ ਚੰਗੇ, ਸਵਾਰੀ ਪੂਰੀ ਚਾਲ ਤੁਰਦੀ ਹੈ ਜੀ।
ਤੇ ਸਵਾਰੀ ਸਵੂਰੀ ਵਧੀਆ ਕਰਾਉਂਦੀ ਆ ਬਾਈ? ਸਵਾਰੀ ਸੂਰੀ ਮਾ ਵਧੀਆ ਕਰਾਉਂਦੀ ਆ। ਠੀਕ ਹੈ ਜੀ। ਤੇ ਵਾਲ ਭੌਰੀਆਂ ਦੀ ਸਾਫ ਆ।
ਚੱਲਣ ਬਿਲਕੁਲ ਸਾਫ਼ ਹੈ ਜੀ, ਇੱਕ ਨੰਬਰ।
ਤੇ ਵਛੇਰੀ ਤੋਂ ਅਲੱਗ ਵੀ ਕਰ ਦਿਓਗੇ ਸੇਲ ਇਹ?
ਹਾਂਜੀ ਹਾਂਜੀ, ਕਰ ਦਿਆਂਗੇ ਜੀ, ਬਸ਼ੇਰੀ ਤੋਂ ਅਲੱਗ ਵੀ ਕਰ ਦਿਆਂਗੇ।
ਠੀਕ ਆ।
ਹੁਣ ਡਿਮਾਂਡ ਵੀਰ ਜੀ ਫੋਨ ਤੇ ਦੱਸ ਦਿਆਂਗੇ ਜੀ।
ਕੀ ਡਿਮਾਂਡ ਡਮੂੰਡ ਕਰਦੇ ਆ ਭਰਾ ਫੋਨ ਤੇ?
ਹਾਂ, ਜਿਹੜਾ ਭਰਾ ਕੋਈ ਇੱਛੁਕ ਹੋਊਗਾ ਲੈਣ ਦਾ, ਉਹ ਫੋਨ ਕਰ ਲੂਗਾ, ਉਹਨੂੰ ਫੋਨ ਤੇ ਸਾਰੀ ਗੱਲ ਦੱਸ ਦਿਆਂਗੇ।
ਅੱਛਾ, ਠੀਕ ਆ। ਲਓ ਮਿੱਤਰੋ, ਕੋਈ ਵੀ ਭਰਾ ਇਹ ਘੋੜੀ ਖਰੀਦਣੀ ਚਾਹੁੰਦਾ ਹੋਵੇ ਤਾਂ ਬਾਈ ਨੂੰ ਕਰ ਲਿਓ ਸੰਪਰਕ। ਫੋਨ ਨੰਬਰ ਆਪਾਂ ਦੇਵਾਂਗੇ, ਵੀਡੀਓ 'ਚ ਲਾਵਾਂਗੇ, ਤੇ ਘੰਟੀ ਤੁਸੀਂ ਮਾਰ ਲਿਓ। ਤੇ ਅੱਗੇ ਆ ਜਾਓ ਬਾਈ।
ਇਹ ਬਸ਼ੇਰੀ ਹੈ ਵੀਰ ਜੀ, ਐਸੇ ਘੋੜੀ ਦੀ ਹੈ ਜੀ, 9 ਮਹੀਨਿਆਂ ਦੀ ਬੱਚੀ ਹੈ ਜੀ।
ਇਸੇ ਘੋੜੀ ਦੀ ਆ ਗਈ ਹੈ, 9 ਮਹੀਨਿਆਂ ਦੀ ਬੱਚੀ।
ਹਾਂਜੀ, ਬਾਲ ਭੌਰੀ ਦੀ ਸਾਫ ਹੈ।
ਤੇ ਇਹ ਆਪ ਕਿਹੜੇ ਘੋੜੇ ਦੀ ਆ ਇਹ?
ਇਹ ਜੀ, ਇਹ ਇਧਰ ਕਾਲਿਆਂ ਵਾਲੀ ਕੋਲੇ ਇੱਕ ਬਿੱਲਾ ਘੋੜਾ ਸੀਗਾ ਜੀ, ਸੂਰੇ ਵਾਲੇ ਖਾਨਦਾਨ ਦਾ, ਉਹਦੀ ਬੱਚੀ ਹੈ ਜੀ।
ਹਾਂਜੀ। ਅੱਛਾ, ਹਾਂ ਠੀਕ ਹੈ। ਲਓ ਮਿੱਤਰੋ, ਇੱਧਰ ਦੀ ਕੈਮਰਾ ਮਾਰਦੇ ਆਪਾਂ ਇਸ ਵਛੇਰੀ ਤੇ।
ਇਹ ਬਸ਼ੇਰਾ ਹੈ ਜੀ।
ਇੱਕ ਮਿੰਟ ਬਾਈ, ਆਹ ਵਛੇਰੀ ਦਿਖਾ ਦਈਏ ਦੋਸਤਾਂ ਨੂੰ ਮਾੜੀ ਜਿਹੀ।
ਹਾਂ, ਬਸ਼ੇਰੀ ਦਿਖਾਓ ਜੀ।
ਮੇਲੇ ਦਾ ਥੋੜਾ ਜਿਹਾ ਮਾਹੌਲ ਹੀ ਇਦਾਂ ਦਾ ਹੁੰਦਾ, ਫਿਰ ਜਾਨਵਰ ਉਹ ਐਂ ਦਿਖਾਉਣੇ ਪੈਂਦੇ ਆ। ਤੇ ਵਛੇਰੀ ਦੀ ਇਹ ਵੀ ਫੋਨ ਤੇ ਹੀ ਕਰੇਗਾ ਡਿਮਾਂਡ ਤਾਂ ਫਿਰ?
ਹਾਂਜੀ ਹਾਂਜੀ, ਡਿਮਾਂਡ ਫੋਨ ਤੇ ਕਰਾਂਗੇ ਜੀ ਸਾਰੀ ਚੀਜ਼ ਦੀ।
ਠੀਕ ਆ। ਆ ਗਿਆ ਵਛੇਰਾ।
ਹਾਂਜੀ, ਆਹ ਬਸ਼ੇਰਾ ਆ ਗਿਆ ਜੀ।
ਠੀਕ ਹੈ ਜੀ।
ਇਹ 4.5 ਮਹੀਨਿਆਂ ਦਾ ਬਸ਼ੇਰਾ ਹੈ ਜੀ।
4.5 ਮਹੀਨਿਆਂ ਦਾ ਹੈ।
ਹਾਂਜੀ ਹਾਂਜੀ,
ਇਹਦਾ ਕੋਈ ਪਤਾ ਹੈਗਾ ਕਿਹੜੇ ਦਾ?
ਇਹ ਰੋਲੀ ਵਾਲੇ ਦਾ ਹੀ ਬੱਚੇ ਦਾ ਬੱਚਾ ਹੈ ਜੀ ਗਾਂ।
ਅੱਛਾ,
ਹਾਂਜੀ ਹਾਂਜੀ, ਘੋੜਾ ਮਜ਼ਬੂਤ ਬਹੁਤ ਹੈ ਬਸ਼ੇਰਾ ਜੀ, ਘੋੜਾ ਬਹੁਤ ਚੰਗਾ ਸੀ, ਉਹਦਾ ਬੱਚਾ ਜੀ।
ਠੀਕ ਹੈ, ਠੀਕ ਹੈ। ਤੇ ਇਹਦੀ ਕਿੰਨੇ ਮਹੀਨੇ ਉਮਰ ਦੱਸੀ ਆ?
ਇਹਦੀ 4.5 ਮਹੀਨੇ ਉਮਰ ਹੈ ਜੀ।
4.5 ਮਹੀਨੇ ਹੈ ਨਾ।
ਹਾਂਜੀ ਹਾਂਜੀ,
ਉਸ ਹਿਸਾਬ ਨਾਲ ਠੀਕ ਆ ਨਾ,
ਹਾਂ ਚੰਗਾ ਜੀ, ਮਜ਼ਬੂਤ ਬਹੁਤ ਹੈ ਬਸ਼ੇਰਾ ਜੀ।
ਪਲਿਆ ਵੀ ਚੰਗਾ ਗਾ।
ਹਾਂ, ਪਲਿਆ ਚੰਗਾ, ਬੇਲਾ ਬੁੱਲਾ ਚੰਗਾ ਜੀ।
ਤੇ ਇਹ ਤੋਂ ਇਲਾਵਾ ਬਾਈ ਹੋਰ ਵੀ ਹੈ ਕੋਈ ਜਾਨਵਰ?
ਇਹ ਤੋਂ ਇਲਾਵਾ ਘੋੜਾ ਜੀ ਆ ਮਾਰਵਾੜੀ।
ਘੋੜਾ?
ਹਾਂਜੀ ਹਾਂਜੀ।
ਆ ਜਾਓ ਮਿੱਤਰੋ, ਹੁਣ ਤੁਹਾਨੂੰ ਘੋੜਾ ਦਿਖਾਉਣੇ ਆ। ਦੋਸਤੋ, ਇੱਕ ਆਹ ਘੋੜਾ, ਇਹ ਵੀ ਸੇਲ ਤੇ ਆ। ਸੇਲ ਤੇ ਆ ਨਾ ਬਾਈ ਇਹ ਵੀ?
ਹਾਂਜੀ ਹਾਂਜੀ, ਸੇਲ ਤੇ ਹੈ ਜੀ।
ਠੀਕ ਆ। ਇਹਦੀ ਵੀ ਦਿਓ ਡਿਟੇਲ।
ਇਹ ਵੀਰੇ ਉਮਰ ਹੈ ਇਹਦੀ 4.5 ਸਾਲ ਜੀ।
ਅੱਛਾ ਜੀ।
ਤੇ ਹਾਈਟ ਹੈ ਇਹਦੀ 63 ਇੰਚ ਜੀ।
63 ਇੰਚ ਹਾਈਟ।
ਹਾਂਜੀ, ਕਾਲੇ ਕਾਂਟੇ ਦਾ ਪੋਤਾ ਹੈ ਜੀ।
ਪੋਤਾ?
ਹਾਂਜੀ ਹਾਂਜੀ।
ਠੀਕ ਆ। ਤੇ ਕਿਹੜੇ ਘੋੜੇ ਦਾ ਬੱਚਾ ਇਹ?
ਇਹ ਬਾਦਸ਼ਾਹ ਘੋੜਾ ਹੈ ਜੀ, ਕੋਈ ਰਾਜਸਥਾਨ 'ਚ ਉੱਥੋਂ ਹੀ ਲਿਆ ਸੀ ਆਪਾਂ।
ਬਾਦਸ਼ਾਹ, ਕਾਲੇ ਕਾਂਟੇ ਦਾ ਪੋਤਾ ਹੋ ਗਿਆ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਤੁਹਾਡੇ ਕੋਲੇ ਕਿੰਨਾ ਕੁ ਚਿਰ ਹੋ ਗਿਆ?
ਮੇਰੇ ਕੋਲੇ 3-4 ਮਹੀਨੇ ਹੋ ਗਏ ਜੀ।
ਠੀਕ ਆ। ਤੇ ਰਿਜ਼ਲਟ ਵਗੈਰਾ ਇਹਦੇ ਕਿਵੇਂ ਕੋਈ?
ਬਹੁਤ ਚੰਗਾ ਬੱਚਾ ਜੀ। ਹਾਂਜੀ, ਰਿਜ਼ਲਟ ਆਪਾਂ ਛੱਡਿਆ ਨਹੀਂ ਜੀ ਹਜੇ ਘੋੜੀਆਂ ਤੇ।
ਰਿਜ਼ਲਟ ਵਗੈਰਾ ਪਿੱਛੇ ਛੱਡਿਆ ਸੀ?
ਨਾ, ਛੱਡਿਆ ਨਹੀਂ, ਆਪਣੇ ਕੋਲ ਇਹ ਬੱਚਾ ਹੀ ਸੀ, ਹਜੇ ਰਾਈਡਿੰਗ ਤੇ ਲਾਉਣਾ ਇਹਨੂੰ, ਫੇਰ ਛੱਡਾਂਗੇ ਜੀ।
ਅੱਛਾ ਅੱਛਾ, ਠੀਕ ਹੈ। ਤੇ ਇਹਦੀ ਡਿਮਾਂਡ ਵੀ ਫਿਰ ਫੋਨ ਤੇ?
ਹਾਂ, ਇਹਦੀ ਡਿਮਾਂਡ ਫੋਨ ਤੇ ਦੱਸਾਂਗੇ ਜੀ।
ਠੀਕ ਹੈ। ਲਓ ਦੋਸਤੋ, ਵੀਡੀਓ 'ਚ ਤੁਹਾਨੂੰ ਨਜ਼ਰ ਹੀ ਆਈ ਜਾਂਦਾਗਾ। ਪਿੱਠ ਪੁੜਾ ਦੇਖੋ, ਗਰਦਨ ਦੇਖੋ, ਬਾਕੀ ਚੰਗਾ ਗਾ, ਸ਼ੌਕੀਨ ਆ ਪੂਰਾ। ਧੌਣ ਧੂਣ ਦੀ ਲੰਬਾਈ ਚੈੱਕ ਕਰੋ। ਤੇ ਬਾਈ ਇੱਕ ਵਾਰੀ ਆਪਣਾ ਪ੍ਰੋਪਰ ਐਡਰੈਸ ਜ਼ਰੂਰ ਬੋਲੋ ਜੀ।
ਐਡਰੈਸ ਵੀਰ ਜੀ, ਪਿੰਡ ਆਪਣਾ ਖਿਓ ਵਾਲੀ ਹੈ ਜੀ ਤੇ ਜ਼ਿਲ੍ਹਾ ਸਿਰਸਾ ਹੈ ਹਰਿਆਣੇ ਦੇ ਵਿੱਚ। ਫੋਨ ਨੰਬਰ ਹੈ ਜੀ 90662 ਤੇ 00009।
ਠੀਕ ਹੈ ਜੀ।
ਹਾਂਜੀ।
ਤੇ ਇਹਦੇ ਮਾਰ ਕੇ ਵੀ ਦੱਸ ਦਿਓ ਜੀ।
ਇਹਦੇ ਮਾਰ ਕੇ ਤਿੰਨ ਪੈਰ ਚਿੱਟੇ ਆ ਜੀ, ਮੱਥੇ 'ਚ ਫੁੱਲ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਮਿੱਤਰੋ, ਕਰਦੇ ਆ ਇਸ ਵੀਡੀਓ ਨੂੰ ਸ਼ੇਅਰ, ਮਿਲਦੇ ਆ ਫਿਰ ਆਪਾਂ ਹੋਰ ਕਿਸੇ ਨਵੀਂ ਵੀਡੀਓ 'ਚ। ਧੰਨਵਾਦ ਜੀ।